ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ।
ਤੇ
ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵਾਂ ਪਿੰਡ ਬਿਲਕੁਲ ਨਜ਼ਦੀਕ ਪਿੰਡ ਸ਼ਬਾਜਪੁਰ, ਕਮਾਲਪੁਰ ਪਿੰਡ ਲਾਗੇ ਆ। ਤੇ ਵੀਰ ਸ਼ੇਰੇ ਸ਼ੇਰੇ ਹੋਣਾਂ ਦੇ ਕੋਲ ਆਏ ਆ ਦੋਸਤੋ, ਔਲਖ ਡੇਅਰੀ ਫਾਰਮ। ਸੋ ਤਰਨਤਾਰਨ ਤੋਂ ਕੋਈ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਰੂਟੀਨ ਦੇ ਵਿੱਚ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਵਪਾਰ ਦਾ ਕੰਮ ਆ, ਮਾਲ ਡੇਲੀ ਰੂਟੀਨ ਦੇ ਵਿੱਚ ਜਿਹੜਾ ਆਇਆ ਗਿਆ ਰਹਿੰਦਾ ਇਸ ਕਿੱਲੇ ਤੇ। ਸੋ ਅੱਜ ਕਿਸਾਨ ਵੀਰੋ ਤਰੀਕ ਤੁਸੀਂ ਨੋਟ ਕਰ ਲਓ ਪੰਦਰਾਂ ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਇਹ ਵੀਡੀਓ ਆਪਾਂ ਕਵਰ ਕਰਦੇ ਪਏ ਆ। ਤਿੰਨ ਵਹਿੜਾਂ ਦਿਖਾਉਣੀਆਂ ਨੇ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਦੋ ਗੱਭਣ ਦਿਖਾਵਾਂਗੇ, ਟੋਟਲ ਪੰਜ ਵਹਿੜਾਂ ਨੇ, ਪੰਜਾਂ ਵਹਿੜਾਂ ਦੀ ਡਿਟੇਲ ਲੈ ਲਾਂਗੇ, ਠੀਕ ਆ ਜੀ। ਸੋ ਬਾਕੀ ਐਂਡ ਤੱਕ ਪੂਰੀ ਵੀਡੀਓ ਮੇਰੇ ਵੀਰ ਤਸੱਲੀ ਨਾਲ ਦੇਖ ਲਿਆ ਜੇ ਤੇ ਬਾਕੀ ਕੰਟੈਕਟ ਜਿਹੜਾ ਆਪਣਾ ਬਣਾ ਕੇ ਰੱਖ ਲਿਆ ਕਰੋ, ਆਏ ਗਏ ਨਵੇਂ ਨਗਾਂ ਦੀ ਡਿਟੇਲ ਆ ਉਹ ਬਿਲਕੁਲ ਆਪਣੀ ਲੈਂਦੇ ਰਿਹਾ ਕਰੋ, ਠੀਕ ਆ ਜੀ।
ਅੱਠ।
ਸੋ ਤਿੰਨ ਵਹਿੜਾਂ ਜਿਹੜੀਆਂ ਸੂਈਆਂ ਤਾਜ਼ੀਆਂ, ਦੋ ਗੱਭਣ, ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਸ਼ੇਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਕੀ ਹਾਲ ਜੀ?
ਹੋਰ ਭਾਜੀ ਠੀਕ ਠਾਕ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ ਵੀਰ,
ਹੋਰ ਠੀਕ ਠਾਕ ਸਭ?
ਬੜੇ ਵਧੀਆ ਬੜੇ ਵਧੀਆ ਸ਼ੇਰੇ ਵੀਰ। ਬਾਕੀ ਮੈਨੂੰ ਲੱਗਦਾ ਚਲੋ ਵਿੱਚ ਉਦੋਂ ਰੁੱਝੇ ਰਹੇ ਥੋੜਾ ਝੋਨੇ ਝਾਨੇ ਬੜੇ ਹਨਾ, ਵਾਢੀ ਵੁੱਢੀ ਚੱਲਣ ਡਿਆ ਕੰਮ
ਆ ਝੋਨੇ ਝਾਨੇ ਦਾ ਤੁਹਾਨੂੰ ਪਤਾ ਕੰਮ ਫਿਰ ਨਾਲ ਹੀ ਚੱਲੀ ਜਾਂਦਾ।
ਆ। ਤੇ ਤਕਰੀਬਨ ਇਹ ਪੂਰ ਦੇ ਵਿੱਚ ਤਿੰਨ ਵਹਿੜਾਂ ਸ਼ੇਰੇ ਅੱਜ ਸੂਈਆਂ, ਦੋ ਗੱਭਣ ਵੀਰ।
ਹਾਂਜੀ ਹਾਂਜੀ, ਦੋ ਪਹਿਲੇ ਨੰਬਰ ਤੇ ਆ ਗੱਭਣਾ ਵਾ, ਪਹਿਲਾਂ ਦੂਜੇ ਦੋਵੇਂ ਗੱਭਣਾ ਤੇ ਉਹ ਤਿੰਨੇ ਸੂਈਆਂ।
ਠੀਕ ਆ ਜੀ। ਅੱਜ ਬਲੈਕ ਡਾਇਮੰਡ ਹੀ ਸਾਰੇ ਇਕੱਠੇ ਕਰਤੇ ਫਿਰ ਹਨਾ, ਰੰਗ ਵੀ ਬਿਲਕੁਲ।
ਆ ਵੇਖ ਲਓ ਕਾਲੇ ਹੀਰੇ ਕਿੱਡੇ ਵਧੀਆ ਚੋਟੀ ਦੀਆਂ ਵੱਛੀਆਂ ਆਪਾਂ ਲੈਣ ਚੁਣ ਚੁਣ ਕੇ, ਵੱਛੀਆਂ ਵੇਖੋ ਕਿੱਡੀਆਂ ਤਲੋ ਗਾਲੇ।
ਹਾਂ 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 ਨਹੀਂ ਬੱਚੀਆਂ ਵੀ ਆ, ਬਾਕੀ ਬੱਚੀਆਂ ਹੁੰਦੀਆਂ ਵੀ ਬੜੀਆਂ ਸਾਫ ਸੁਥਰੀਆਂ ਨੇ ਇੱਥੇ। ਮਾਲ ਹਰੇਕ ਭਰਾ ਨੇ ਖਰੀਦਦਾਰੀ ਕਰਨੀ ਹੈ, ਚੰਗਾ ਸਾਫ ਪਸ਼ੂ ਲੱਭ ਰਹੇ ਹੋ, ਠੀਕ ਆ ਜੀ। ਤੇ ਮੇਰਾ ਵੀਰ ਕਰਿਓ ਪਹਿਲ ਕਦਮੀ। ਸ਼ੁਰੂਆਤ ਕਰਾਂਗੇ ਆਪਾਂ ਪਹਿਲਾਂ ਦੋ ਜਿਹੜੀਆਂ ਤੁਹਾਨੂੰ ਗੱਭਣ ਵੈੜਾਂ ਦਿਖਾਉਣੀਆਂ, ਠੀਕ ਆ ਜੀ, ਧੁੱਕੀਆਂ ਦਿਖਾ ਦਾਂਗੇ। ਸ਼ੇਰੇ ਸ਼ੁਰੂਆਤ ਇੱਥੋਂ ਕਰ ਲਾ, ਵਜਨ ਲੋਡ ਵਾਲੀ ਚੰਗੀ ਪਲੀ ਸਭੀ ਜਿਹੜੀ ਇਹ ਵੈੜ, ਕਿੰਨਵਾਂ ਸੂਆ ਵੀਰ?
ਇਹ ਰਾਜਵੀਰ ਆਪਾਂ ਤਾਂ ਪਹਿਲੇ ਕਰਕੇ ਲਈ, ਹੋ ਸਕਦਾ ਦੂਜਾ ਵੀ ਹੋਵੇ, ਹੈ ਦੰਦੀਆਂ ਜੀ, ਚੌਗੀ ਆ ਸਾਰੀ ਵੱਛੀ ਆ ਜੀ।
ਠੀਕ ਆ ਜੀ, ਹੈ ਚਾਰ ਦੰਦ ਤੇ।
ਹਾਂ ਚਾਰ।
ਲਓ ਵੀ ਪਹਿਲਾ ਮੰਨ ਕੇ ਵੀਰਾਂ ਦਾ ਵੀ ਆਪਾਂ ਖਰੀਦੀ ਆ, ਭਾਵੇਂ ਕੋਈ ਅੱਗੋਂ ਦੂਜਾ ਮੰਨ ਕੇ ਭਾਵੇਂ ਪਹਿਲਾ ਮੰਨ ਕੇ ਸੌਦਾ ਕਰ ਲਿਆ ਜੇ।
ਆ ਜਾ ਪੁੱਤ,
ਚੌਗੀ ਚਾਰ ਦੰਦ ਜਿਹੜੀ ਇਹ ਤੁਹਾਨੂੰ ਆਪਾਂ ਵੈੜ ਦਿਖਾ ਰਹੇ ਆ।
ਵਜਨ ਲੋਡ ਵੇਖੋ ਬੈਠਦਾ ਕਿੰਨਾ,
ਸੋ ਪਲੀ ਸੰਭੀ ਵਾਲੇ ਪਾਸਿਓਂ ਦੋਸਤੋ ਸ਼ੱਕ ਹੀ ਕੋਈ ਨਹੀਂਗਾ, ਠੀਕ ਆ ਜੀ। ਜਿਹੜਾ ਵੀ ਮਗਰ ਆਣ ਕੇ ਖਲੋਊਗਾ ਮੇਰਾ ਭਰਾ ਤਸੱਲੀ ਨਾਲ ਦੇਖੂਗਾ, ਪਤਾ ਲੱਗ ਜਾਣਾ, ਠੀਕ ਆ ਜੀ। ਬਹੁਤ ਸੋਹਣੀ ਕੁਆਲਿਟੀ, ਉੱਤੋਂ ਪੂਰਾ ਤੁਸੀਂ ਵੇਖੋਗੇ ਗੋਲਾ ਗਾਲਾ, ਚੰਗਾ ਚੌੜਾ ਪਿੱਠ ਪੁੜਾ, ਬਾਕੀ ਥਣ ਥੱਪਾ ਬਹੁਤ ਸੋਹਣਾ, ਠੀਕ ਆ ਜੀ। ਇੱਧਰ ਤੁਹਾਨੂੰ ਵਿਖਾ ਦਈਏ ਆਪਾਂ, ਆਹ ਦੇਖੋ,
ਠੰਡੀ ਸੀਲ ਬੜੀ ਰਾਜਵੀਰ। ਇਧਰ ਲਓ, ਭਾਵੇਂ ਇਤਨਾ ਹੀ ਥੱਲੇ ਬੈਠੇ ਰਹੋ ਵੱਛੀ ਦੇ।
ਆਹ ਮਾਰੋ ਨਿਗਾਹ, ਠੀਕ ਆ। ਬੜਾ ਸਵਾਦੀ ਥਣ ਲੱਗਾ, ਠੀਕ ਆ ਜੀ। ਲੇਵੇ ਅਡਰ ਦੀ ਖੂਬਸੂਰਤਾ ਤੇ ਲੈ ਜਾਊਗੀ ਦਿਨ ਅਜੇ।
ਆ ਰਾਜਵੀਰ ਲੈ ਜਾਊਗਾ, ਭਲ ਭੁਲ ਜੀ ਕਰ ਆਈ ਆ, ਮਤਲਬ ਕਿ ਤੂੜੀ ਗਿੱਲੀ ਗੁੱਲੀ ਪੈਂਦੀ ਆ ਨਾ, ਕਿਤਾਬਾ ਪੈਣ ਦੇ ਪੱਠੇ ਘੱਟ ਕਰਕੇ।
ਹਾਂ ਹਾਂਜੀ।
ਬਸ ਪੁੱਤ ਓਏ।
ਲਓ ਵੀ ਬਾਕੀ ਚਮਕ ਦਮਕ ਵਾਲੀ ਵੈੜ ਆ ਮੇਰੇ ਵੀਰ, ਉੱਤੇ ਪਿੰਡੇ ਪੁੰਡੇ ਦੀ ਪੂਰੀ ਤਸੱਲੀ ਨਾਲ ਤੁਸੀਂ ਦੇਖ ਲਿਆ ਜੇ। ਬਾਕੀ ਵਿਰਲਾਂ ਗੈਪ ਸਪੇਸ ਚਾਰੇ ਥਣਾਂ ਦੇ ਵਿੱਚ ਬਹੁਤ ਵਧੀਆ। ਸੋ ਲੇਵਾ ਉਹਨੇ ਗਾਂਹ ਤੇ ਉਹਨੇ ਪਛਾਂ, ਹਜੇ ਵੀ ਤਕਰੀਬਨ ਲੜਾ ਲੁੜਾ ਢਿੱਲ ਢੁੱਲ ਹੈਗੀ ਹੈ ਲੇਵੇ ਦੇ ਵਿੱਚ, ਚੰਗੀ ਖੁੱਲੂਗੀ ਥੱਲਿਓਂ, ਠੀਕ ਆ।
ਅਜੇ ਬਣੂਗੀ ਰਾਜਵੀਰ। ਓਏ
ਹਾਂ ਬਹੁਤ ਸੋਹਣੀ, ਠੀਕ ਆ ਜੀ।
ਰਾਜਵੀਰ ਭਾਈ ਜੇ ਪਹਿਲਣ ਹੋਵੇ ਤਾਂ ਵੀ ਵੱਛੀ ਦੁੱਧ ਵੀਹ ਕਿਲੋ ਭਰ ਜੂ,
ਹਾਂਜੀ
ਬਸ ਕਰ ਮਹਾ ਦੁੱਧ ਵੱਛੀ ਵੀਹ ਕਿਲੋ ਪਹਿਲਣ ਵੀ ਭਰ ਜੂ, ਜਿੱਡੀ ਪਲੀ ਜੁੜੀ ਆ, ਬਰੀਡ ਚੰਗੀ ਆ।
ਆ ਠੀਕ ਆ, ਨਹੀਂ ਭਰਨਾ ਚਾਹੀਦਾ ਜਿੱਦਾਂ ਕਰ ਵਜਨ ਵਜੂਦ ਆ। ਬਿਲਕੁਲ ਬਿਲਕੁਲ। ਤੇ ਸ਼ੇਰੇ ਮੁੱਲ ਇਹਦਾ ਕੀ ਰਹੂਗਾ ਵੀਰ?
ਮੁੱਲ ਜਾਇਜ਼ ਹੀ ਆ ਰਾਜਵੀਰ।
ਦੇ ਦਈਏ ਕਰਕੇ ਜਾਇਜ਼ ਹੀ ਦਈਏ ਕਿ
ਉਦਾਂ ਤਾਂ ਮੰਨ ਲਓ ਭਾ ਇਹੋ ਜਿਹੀਆਂ ਵੱਛੀਆਂ ਆਪਾਂ ਪਝੱਤਰ ਅੱਸੀ ਨੂੰ ਵੇਚਦੇ ਰਹੇ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਅੱਜ।
ਹਾਂ ਪੈਂਹਠ ਹਜ਼ਾਰ ਦੀ ਐਂਡ ਤੋਂ ਐਂਡ ਹੀ।
ਹਾਂਜੀ, ਕੋਈ ਨਹੀਂ, ਕਰ ਲਾਂਗੇ ਮਾਨਤਾਨ ਵਿੱਚੋਂ
ਲਓ ਵੀ ਮਾਨਤਾਨ ਜਿਹੜਾ ਦੋਸਤੋ ਹੋਊਗਾ ਹੀ ਹੋਊਗਾ, ਠੀਕ ਆ।
ਹੋ ਜਾਊਗਾ ਮਾਨ।
ਬਾਕੀ ਪੈਂਹਠ ਹਜ਼ਾਰ ਦੀ ਆ, ਚਲੋ ਜਿੱਥੇ ਵੀ ਕਿਸੇ ਭਰਾ ਦੀ ਤਹਿ ਪੈਂਦੀ ਬਿਠਾ ਲਿਓ, ਕਿਸੇ ਨੇ ਗਾਂ ਵੇਚਣ ਵਾਸਤੇ ਵੀ ਲੈ ਕੇ ਜਾਣੀ ਹੁੰਦੀ ਸ਼ੈ, ਜਿੱਥੇ ਕਿ ਜਲ ਪਾਣੀ ਹੈ ਦੋਸਤੋ, ਜਲ ਪਾਣੀ ਵੀ ਤੁਹਾਨੂੰ ਦਊਗੀ, ਠੀਕ ਆ।
ਫਾਰਮ ਵਾਲੀ ਆ ਵੱਛੀ, ਬਹੁਤ ਚੰਗੀ ਆ,
ਹਾਂ ਨਹੀਂ ਨਹੀਂ, ਗੋਬਾ ਵਾਲੀ ਪੂਰੀ ਵਜਨ ਲੋਡ ਵਾਲੀ ਹੈ, ਠੀਕ ਆ ਜੀ। ਬਾਕੀ ਸਾਰਾ ਕੁਝ ਹੀ ਪੂਰਾ
ਕੋਈ ਛੋਟੀ ਨਹੀਂ ਗੀ। ਕੋਈ ਭੈਣ ਭਰਾ ਮਾਂ ਛੋਟੀ ਮੰਨ ਕੇ ਨਾ ਕੋਈ ਗੱਲ ਮੰਨਣਾ, ਇੱਕ ਤਾਂ ਉਹ ਨਹੀਂ ਆਪਾਂ ਨੂੰ ਕੋਈ ਗੱਲ ਕਰਨ ਦਿੰਦੀ, ਜਦੋਂ ਗੱਲ ਕਰਨ ਲੱਗੀ ਤਾਂ ਉਹ ਅਲਾਰਮ ਛੱਡ ਦਿੰਦੀ ਹੈ।
ਆ। ਉਹ ਫਿਰ ਚਵਾਈ ਦਾ ਟਾਈਮ ਹੁੰਦਾ ਜਾਂਦਾ ਨਾ ਇੱਕ ਤੇ
ਆਹੋ, ਮੈਂ ਕਿਹਾ ਕੋਈ ਛੋਟੀ ਮੰਨ ਕੇ ਨਾ ਭੈਣ ਭਰਾ ਕੋ ਝਗੇ, ਪੂਰੀ ਵੱਡੀ ਆ,
ਹਾਂ ਆ ਨਹੀਂ ਨਹੀਂ ਪੂਰੇ ਵਜਨ ਲੋਡ ਦੇ ਵਿੱਚ ਆ। ਬਾਕੀ ਕੱਦ ਵੀ ਸੋਹਣਾ ਹੈ ਕਰਮ ਵਾਲੀ ਨੂੰ, ਠੀਕ ਆ ਜੀ।
ਪੂਰਾ ਵਜਨ ਲੋਡ ਪੂਰਾ ਫੁੱਲ। ਹਾਂਜੀ
ਚਲੋ ਕ੍ਰਾਸ ਬਰੀਡ ਦੇ ਵਿੱਚ ਆ ਤੇ ਹਾਈਟ ਕੱਦ ਵੀ ਸੋਹਣਾ, ਕੋਈ ਨਿੱਕੀ ਛੋਟੀ ਜੀ ਮੰਨ ਕੇ ਨਾ ਸੌਦਾ ਮੇਰਾ ਵੀਰ ਕਰੇ, ਠੀਕ ਆ ਜੀ। ਮੀਡੀਅਮ ਹਾਈਟ ਆ ਵੀ ਵਿਚਲਾ ਮੇਲ ਆ। ਇੱਧਰ ਸੈਕਿੰਡ ਨੰਬਰ ਤੇ ਦਿਖਾ ਦਈਏ ਤੁਹਾਨੂੰ ਵੈੜ, ਇਹ ਵੀ ਚੰਗੀ ਆ ਵੀਰ ਸ਼ੇਰੇ, ਇਹ ਗੱਭਣ ਹੈ।
ਹਾਂਜੀ, ਇਹ ਵੀ ਗੱਭਣ ਹੈ,
ਲਓ ਵੀ ਇਹ ਵੀ ਗੱਭਣ ਵੈੜ ਤੁਹਾਨੂੰ ਦਿਖਾ ਰਹੇ ਆ। ਸੂਆ ਹੋਊਗਾ ਇਹਦਾ ਵੀ ਦੂਜਾ ਕਿ ਕਿਵੇਂ?
ਦੂਜਾ ਹੀ ਦੂਜਾ ਇਹਦਾ, ਦੂਜਾ ਇਹਦਾ ਕਨਫਰਮ ਨਹੀਂ, ਇਹਦਾ ਦੂਜਾ।
ਦੂਜਾ ਹੀ ਸੂਆ। ਆਹ ਦੇਖੋ ਜੀ,
ਬਸ ਪੁੱਤ
ਲਓ ਜੀ, ਰੰਗ ਵੀ ਬਿਲਕੁਲ ਇੱਕੋ ਜਿਹੇ ਆ, ਠੀਕ ਆ ਜੀ। ਬਲੈਕ ਡਾਇਮੰਡ ਤਾਂ ਹੀ ਆਪਾਂ ਸਟਾਰਟਿੰਗ ਵਿੱਚ ਕਿਹਾ ਸੀ ਵੀ ਬਿਲਕੁਲ ਬਲੈਕ ਰੰਗ ਦੇ ਵਿੱਚ ਆ। ਚਮਕ ਦਮਕ ਵਾਲੀਆਂ ਵੈੜਾਂ ਦੇ ਉੱਤੋਂ ਬਿਲਕੁਲ ਪਿੰਡੇ ਪੁੰਡੇ ਦੀ ਤੁਸੀਂ ਵੇਖੋ ਬਹੁਤ ਸਾਫ ਸੁਥਰੀ ਹੈ ਵੀ, ਚਾਰੇ ਥਣ, ਕੋਈ ਫੋੜ ਛਾਂਗ ਨਹੀਂ ਗੀ, ਠੀਕ ਆ ਜੀ। ਤੇ ਸਮਾਂ ਤਕਰੀਬਨ ਕੋਈ ਅੱਠ ਸੱਤ ਹਫਤਾ ਮੰਨ ਕੇ, ਅੱਠ ਦਸ ਕੁ ਦਿਨ ਮੰਨ ਕੇ ਜਾਂ ਹਫਤਾ ਮੰਨ ਕੇ ਸੌਦਾ ਤੁਸੀਂ ਕਰ ਲਿਆ ਜੇ। ਵੱਛੀ ਇਹ ਵੀ ਚੰਗੀ ਆ, ਠੀਕ ਆ ਜੀ। ਦੂਜਾ ਸੂਆ ਹੈ ਉਤਰਾ ਸ਼ੇਰੀ ਵੀਰ, ਠੰਡੀ ਅਸੀਲ।
ਮੈਂ ਨਾ ਭਾਈ ਗੱਲ ਹੀ ਕੋਈ ਨਹੀਂ, ਏਦਾਂ ਇੱਥੋਂ ਭਾਵੇਂ ਕਾਹਲੀ ਪਵੇ ਹਿਲਦੀ ਨਹੀਂ ਤੇ ਐ ਨਵਾਈਆਂ ਧੋਈਆਂ ਸੀਲ ਸਾਊ ਲਓ।
ਠੀਕ ਹੈ ਠੀਕ ਹੈ ਜੀ। ਲਓ ਜੀ, ਸੋ ਇਹ ਦੋਸਤੋ ਜਿਹੜਾ ਤੂੰ ਹੱਥ ਤੋਂ ਫੇਰ ਕੇ ਵਿਖਾਉਣ ਦਾ ਮਕਸਦ ਵੀ ਠੰਡੇ ਧੀਰੇ ਪਸ਼ੂ ਦਾ ਇਹ ਵਾਧਾ ਹੈ, ਠੀਕ ਆ।
ਇਧਰ ਦੇਖੋ, ਇਧਰ ਦੇਖੋ, ਥਣ ਵੀ ਨੋਕ ਵਾਲਾ ਵੱਛੀ ਨੂੰ।
ਇਹੋ ਕੁਛ ਹੀ ਵਿਖਾਉਣਾ ਹੁੰਦਾ ਵੀ ਜਿਵੇਂ ਹੱਥ ਹੁੱਥ ਪਸ਼ੂ ਲਾਉਣ ਦਿੰਦਾ, ਠੀਕ ਆ। ਅੱਗੇ ਮੇਰਾ ਭਰਾ, ਠੀਕ ਆ ਜੀ, ਕੋਈ ਅੱਗੇ ਵੰਗਾ ਪਾ ਕੇ ਚਵਾਈ ਕਰ ਲੇ, ਬਗੈਰ ਵੰਗਿਓਂ ਚਵਾਈ ਕਰ ਲਿਓ, ਉਹ ਅੱਗੇ ਮੌਕਾ, ਠੀਕ ਆ ਜੀ, ਕਿਹੋ ਜਿਹਾ ਸਮਾਂ ਆਇਆ। ਬਾਕੀ ਥਣ ਲੇਵੇ ਵਾਲੇ ਪਾਸਿਓਂ ਸਾਫ ਸੁਥਰੀ ਆ, ਚੰਗੇ ਸੋਹਣੇ ਪਿੰਡੇ ਦੇ ਵਿੱਚ
ਆਇਰਾ ਵੀਰ ਦਿਨ ਲੈਂਦੀ ਆ, ਜਦੋਂ ਮੈਂ ਬੋਲ ਲੱਗਦਾ ਉਦੋਂ ਉਹ ਕਰਦੀ, ਤੁਹਾਡੇ ਜਦੋਂ ਤੁਸੀਂ ਬੋਲਦੇ ਉਦੋਂ ਨਹੀਂ ਕੋਈ ਗੱਲ ਕਰਦੀ ਉਹ।
ਆ। ਹਾਂ ਅੱਛਾ ਅੱਛਾ, ਉਧਰ ਅੱਛਾ ਇਧਰਲੇ ਪਾਸੇ ਗੱਲ ਹੋ ਗਈ ਆ ਵੀ ਜਦੋਂ ਤੁਸੀਂ ਗੱਲ ਕਰਦੇ ਜੇ ਤੇ ਉਧਰੋਂ ਲਾਰੋਂ ਵੱਜ ਪੈਂਦਾ।
ਆਹ ਆਹੋ ਆਹ ਉਦੋਂ ਆਂਦੀ ਨਹੀਂ ਮੈਂ ਨਹੀਂ ਕੋਈ ਗੱਲ ਕਰਨ ਦੇਣੀ।
ਚੱਲ
ਮੈਂ ਕਿਹਾ ਦਿਨ ਅੱਠ ਕੁ ਲੈਂਦੀ ਅਜੇ, ਬਾਕੀ ਚੰਗੀ ਬਣੂਗੀ ਵੱਛੀ।
ਹਾਂ ਠੀਕ ਆ।
ਬਾਕੀ ਮੁੱਲ ਵੀ ਬਿਲਕੁਲ ਜਾਇਜ਼ ਕਰਨਾ ਆਪਾਂ, ਕੋਈ ਗਲਤ ਮੁੱਲ ਨਹੀਂ ਕਰਨਾ।
ਦੇ ਦਈਏ ਸ਼ੇਰੇ ਕਿੰਨੇ ਕਿੰਨੇ ਦੀ?
ਹਾਂਜੀ, ਬਿਲਕੁਲ ਜਾਇਜ਼ ਦੇ ਦਾਂਗੇ ਛਿਆਲੀ ਹਜ਼ਾਰ ਦੀ, ਛਿਆਲੀ ਹਜ਼ਾਰ
ਛਿਆਲੀ ਹਜ਼ਾਰ ਦੀ। ਲਓ ਵੀ ਚੱਕੋ ਛਿਆਲੀ ਹਜ਼ਾਰ ਦੀ ਦੋਸਤੋ, ਇਹ ਜਿਹੜੀ ਐਂਡ ਤੋਂ ਐਂਡ ਮਿਲ ਜੂ, ਛਿਆਲੀ ਹਜ਼ਾਰ ਦੀ ਵੈੜ ਮਿਲ ਜੂਗੀ।
ਬਿਲਕੁਲ ਲੈਣ ਦੇਣ ਵਾਲਾ ਹੀ ਇਹਦਾ।
ਸੋ ਤਿਆਰੀਆਂ ਕਰਮਾਂ ਲਈ ਕਰੀ ਆਉਂਦੀ ਹੈ, ਠੀਕ ਆ ਜੀ। ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਸੂਪ ਪਊਗੀ, ਠੀਕ ਆ। ਬਾਕੀ ਥੱਲਿਓਂ ਲੇਪਟੀ ਲੂਪਟੀ ਬਹੁਤ ਸੋਹਣੀ ਆ, ਨਖੇੜ ਨਖੂੜ ਜਿਹੜਾ ਤੁਸੀਂ ਆਹ ਵੇਖੋ ਤਸੱਲੀ ਦੇ ਨਾਲ, ਠੀਕ ਆ।
ਥਣ ਬੜਾ ਵਧੀਆ ਲੱਗਾ ਵੱਛੀ ਨੂੰ।
ਬਹੁਤ ਵਧੀਆ। ਇਧਰ ਇੱਕ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਸ਼ੇਰੇ ਆ ਆ ਗਈ ਵੈੜ।
ਹਾਂਜੀ, ਇਹ ਪਰਸੋਂ ਦੀ ਸੂਈ ਆ ਰਾਜਵੀਰ।
ਲਓ ਜੀ, ਪਰਸੋਂ ਦੀ ਸੂਈ ਆ ਤੇ ਨੰਬਰ ਤੀਜਾ, ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆ।
ਹੁਣ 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 ਆ ਗਿਆ ਜੇ ਸੂਈਆਂ ਦਾ ਦੌਰ, ਗੱਬਣਾ ਦਾ ਲੰਘ ਗਿਆ, ਸੂਈਆਂ ਦਾ ਆ ਗਿਆ ਜੇ।
ਮਗਰ ਵੱਛੀ, ਆਹਾ, ਮਗਰ ਵੱਛੀ ਆ ਗਈ ਹਨਾ।
ਆ ਵੱਛੀ ਜੇ ਮਗਰ, ਪਰਸੋਂ ਦੀ ਸੂਈ ਜੇ।
ਲਓ ਜੀ, ਪਰਸੋਂ ਅੱਜ ਤੀਜਾ ਦਿਨ ਆ ਸੂਈ ਨੂੰ, ਠੀਕ ਆ ਜੀ।
ਤੀਜਾ ਦਿਨ
ਜਰਸੀ ਕ੍ਰਾਸ ਅੰਗ ਦੇ ਵਿੱਚ ਆ। ਇਸ ਵਕਤ ਸ਼ੇਰੇ ਬੌਲੇ ਦੀ ਕੀ ਸਥਿਤੀ ਆ ਵੀਰ?
ਨੌ ਦਸ ਹੋਊਗਾ ਭਾਈ ਇਹ ਤੇ। ਤੁਹਾਨੂੰ ਪਤਾ ਪਰਸੋਂ ਦੀ ਸੂਈ ਥੱਲੇ ਨੌ ਦਾ, ਹੁਣ ਜਿੰਨਾ ਲੇਵਾ ਲੇਵੇ ਦੇ ਹਿਸਾਬ ਨਾਲ ਤਾਂ ਭਾਵੇਂ ਆਪਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਹੀ ਕਹਿ ਦਈਏ ਕਿਸੇ ਭੈਣ ਭਰਾ ਨੂੰ, ਅਗਲੇ ਮੰਨ ਲੈਣਾ, ਪਰ ਨਹੀਂ ਦੁੱਧ ਨੌ ਦਸ ਕਿਲੋ ਬੋਲਾ ਵਾ, ਕਿਉਂ ਆਪਾਂ ਐਵੇਂ ਝੂਠ ਮਾਰੀ ਜਾਣਾ ਨਿੱਕੀ ਜਿਹੀ ਗੱਲ ਤੋਂ।
ਲਓ ਜੀ, ਆ ਬਖਾਲਾ ਬਖੂਲਾ ਤੇ ਬਖਾਲਾ ਤੇ ਚੌਦਾਂ ਪੰਦਰਾਂ ਦਾ ਵੀ ਹੈ ਨਾ। ਬਿਲਕੁਲ ਬਿਲਕੁਲ, ਵੀ ਦੁੱਧ ਸੌਖਾ ਭਰਾ ਦੂਗੀ ਕੋਈ ਤੇਰਾਂ ਲੀਟਰ ਤੋਂ ਬਾਹਰ
ਭਾਈ ਦੁੱਧ ਪੰਦਰਾਂ ਕਿਲੋ ਕੀ ਜਾਂਦਾ ਵੱਛੀ ਨੂੰ, ਬਾਕੀ ਗਰੰਟੀ ਨਹੀਂ ਕਿਲੋ ਦੀ।
ਹਨਾ।
ਲਓ
ਹਾਂ ਨਹੀਂ, ਉਹ ਤਾਂ ਚਲੋ ਆਪਾਂ ਇੱਕ ਅੰਦਾਜ਼ਾ ਹੀ ਹੁੰਦਾ ਵੀ ਹੈ।
ਹਾਂ ਅੰਦਾਜ਼ਾ ਵਾ, ਬਰੀਡ ਬਰੂਡ ਚੰਗੀ ਆ, ਦੁੱਧ ਚੌਦਾਂ ਪੰਦਰਾਂ ਕਿਲੋ ਦਾ ਸੌਖਾ ਹੀ ਭਰੂ ਬੈਠ।
ਠੀਕ ਹੈ,
ਆ ਲੈ ਪੁੱਤ, ਹਾਂ ਸਫਾਈ ਬੜੀ ਵੱਛੀ ਨੂੰ।
ਬਿਲਕੁਲ ਬਿਲਕੁਲ। ਬਾਕੀ ਸਫਾਈਆਂ ਸਫੂਈਆਂ ਬਹੁਤ ਨੇ ਲੇਵੇ ਦੇ ਵਿੱਚ, ਬਹੁਤ ਜ਼ਿਆਦਾ ਦੋਸਤੋ ਵਿਰਲ ਵੰਡ, ਥਣਾਂ ਦੇ ਵਿੱਚ ਚੰਗੀ ਵਿਰਲ ਵੰਡ।
ਆ ਲੈ ਪੁੱਤ,
ਬਾਕੀ ਇੱਕ ਸਾਈਡ ਤੋਂ ਵੀ ਜੇਕਰ ਤੁਹਾਨੂੰ ਦਿਖਾਈਏ ਤੇ ਸਟਾਰਟਿੰਗ ਤੁਸੀਂ ਵੇਖੋਗੇ ਅੱਗੋਂ ਤੇ ਬਿਲਕੁਲ ਬੈਕ ਸਾਈਡ ਅੱਧਾ ਅੱਧਾ ਫੁੱਟ ਜਿਹੜਾ ਮਗਰ ਲੇਵਾ ਕੱਢਦੀ ਹੈ। ਤੇ ਇਸ ਵਕਤ ਦਸ ਕਿਲੋ ਜਿਹੜਾ ਇਹਦੇ ਥੱਲੇ ਬੌਲਾ, ਤੀਜੇ ਦਿਨ ਦੀ ਸੂਈ ਆ, ਵਿਰਲ ਵੰਡ ਸਪੇਸ ਚੰਗੀ ਆ, ਮਗਰ ਵੱਛੀ ਵੀ ਬਹੁਤ ਸੋਹਣੀ ਪਲੀ ਪਲੀਤੀ ਆ, ਵੇਖੋ।
ਮਗਰ ਵੱਛੀ ਬਹੁਤ ਚੰਗੀ ਹੈ,
ਲਓ ਜੀ, ਸੋ ਚੰਗੇ ਡਿਜ਼ਾਈਨ ਦੇ ਵਿੱਚ ਮਗਰ ਵੱਛੀ ਆ।
ਥਣ ਬੜਾ ਚੰਗਾ ਤਾਂ ਰਾਜਵੀਰ ਚਵਾਈ ਲੱਗੀ ਕਿਤੇ, ਬਹੁਤੀ ਰੂਹ ਵਾਲੀ ਚਵਾਈ ਲੱਗੀ ਵੱਛੀ ਨੂੰ, ਭੋਲੀ
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਭਾਵੇਂ ਕੋਈ ਨਿਆਣਾ ਚੋਈ ਜਾਵੇ, ਚੋਣ ਚਾਣ ਏਡੀ ਜ਼ਿਆਦੀ ਚੰਗੀ ਹੈ।
ਠੀਕ ਆ ਜੀ,
ਲਓ ਇਸ ਤਰ੍ਹਾਂ ਭਾਵੇਂ ਬਹਿ ਕੇ ਧਾਰਾਂ ਮਾਰੀ ਜਾਵੇ, ਏਡੀ ਸੀਲ ਸਾਊ।
ਲਓ ਵੀ ਕਰੋ ਆ ਗੱਲ। ਹਾਂ ਹਾਂ,
ਹਾਂ ਪਸਮਾਨ ਹੀ ਲਗਾ, ਪਸਮਾਨ ਲਾ ਕੇ ਆਪਾਂ ਕਰਦੇ ਹਾਂ।
ਚੰਗੀ ਆ ਵੈੜ ਵੀਰ। ਜੇਰਾਂ ਜੂਰਾਂ ਆਪਣੇ ਕੋਲ ਹੀ ਪਾਈਆਂ ਨੇ ਸ਼ੇਰੇ।
ਹਾਂਜੀ ਹਾਂਜੀ, ਜੇਰ ਦੀ ਗਰੰਟੀ ਹੈ, ਜੇਰ ਆਪਣੇ ਕੋਲ ਪਾਈ ਹੈ, ਆਪਣੇ ਘਰੇ ਸੂਈ ਹੈ ਪਰਸੋਂ ਆਪ ਤੋਂ
ਲਓ ਜੀ, ਸੋ ਜੇਰ ਜੂਰ ਪ੍ਰੋਪਰ ਦੋਸਤੋ ਪਾ ਦਿੱਤੀ ਸੀ ਇਹਨੇ, ਇਸੇ ਫਾਰਮ ਤੇ ਸੂਈ ਆ, ਠੀਕ ਆ ਜੀ। ਤੇ ਜੇਰ ਪ੍ਰੋਪਰ ਡਨ ਆ। ਬਾਕੀ ਲੇਵੇ ਦੀ ਬਹੁਤ ਖੂਬਸੂਰਤ ਆ, ਦੁੱਧ ਚਲੋ ਸੌਖਾ ਭਰਾਉਣਾ ਚਾਹੀਦਾ, ਕੋਈ ਚੌਦਾਂ ਭਰਾ ਸਕਦੀ ਆ, ਪੰਦਰਾਂ ਭਰਾ ਸਕਦੀ ਆ, ਕੋਈ ਤੇਰਾਂ ਭਰਾ ਸਕਦੀ ਆ, ਬਹੁਤੀ ਵੱਡੀ ਗੱਲ ਨਹੀਂ, ਠੀਕ ਆ ਜੀ। ਵੈੜ ਨੂੰ ਦੁੱਧ ਚਵਾਉਣਾ ਜਿੱਡਾ ਕੁ ਕਰਮ ਵਾਲੀ ਲੇਵਾ ਲਈ ਫਿਰਦੀ ਆ, ਠੀਕ ਆ। ਤੇ ਮੁੱਲ ਸ਼ੇਰੇ ਕੀ ਕਰਾਂਗੇ ਦੇਣ ਲੈਣ?
ਹੋ ਗਈ ਫਿਰ ਉਹ ਗੱਲ।
ਆ
ਮੁੱਲ ਮੁੱਲ ਤੇ ਭਾਈ ਭਾਵੇਂ ਦਾ ਪੈਂਹਠ ਕਰ ਲਓ ਭਾਵੇਂ ਸੱਠ, ਇਹ ਵੱਛੀ ਆਪਾਂ ਦਵਾਂਗੇ ਸਤਵੰਜਾ ਹਜ਼ਾਰ ਦੀ, ਸਤਵੰਜਾ।
ਹਾਂ, ਸਤਵੰਜਾ ਦੇ।
ਬਾਕੀ ਇਹ ਵੱਛੀ ਬਹੁਤ ਖੂਬਸੂਰਤ ਹੈ, ਬਰੀਡ ਬਹੁਤ ਚੰਗੀ ਬੈੜ ਨੂੰ।
ਹਾਂ ਲਓ ਵੀ ਠੀਕ ਆ ਜੀ। ਬਾਕੀ ਬੂਥੀ ਪਾਥੀ ਵਾਲੇ ਪਾਸੇ ਵੀ ਬਹੁਤ ਵਧੀਆ, ਬਿਲਕੁਲ ਫੇਸ ਕੁਆਲਿਟੀ ਛੋਟੀ ਆ, ਬੂਥੀ ਛੋਟਾ ਕੰਨ, ਉੱਤੋਂ ਵੀ ਬਿਲਕੁਲ ਸਟ੍ਰੇਟ ਆ, ਠੀਕ ਆ ਜੀ, ਪੱਧਰ ਆ ਤੇ ਲੰਬਾਈ ਲੰਬੂਈ ਵੀ ਚੰਗੀ ਆ ਬੈਠ ਦੀ।
ਅਜੇ ਹੁਣ ਇਹ ਵੀ ਤੈਅ ਤੂੰ ਮਾਰੀ ਆ ਵੱਛੀ ਨੇ। ਆ ਵੇਖੋ ਪਸਮਾਨ ਕੀਤਾ, ਹੱਥ ਹੀ ਸਿਰਫ ਆਪਾਂ ਲਾਇਆ ਤੇ ਹੱਥ ਨੇ ਪਸੰਬੀ ਵੱਛੀ।
ਬਾਕੀ ਭਾਂਡਾ ਭੁੰਡਾ ਬਹੁਤ ਸੋਹਣਾ। ਸੋ ਹੱਥ ਲਾਇਆ ਸੀਗਾ, ਹਾਂ ਹੱਥ ਲਾਇਆ ਸੀ ਪਸਮ ਕੇ ਜਿਹੜਾ ਥਣ ਤੁਸੀਂ ਵੇਖ ਸਕਦੇ ਜੇ ਵੀ ਚੰਗਾ ਕੱਢ ਆਈ ਆ।
ਥਣ ਬਹੁਤ ਚੰਗਾ, ਚੁਆਈ ਤੇ ਰਾਜਵੀਰ ਏਡੀ ਜ਼ਿਆਦੀ ਚੰਗੀ ਜਿਹਦਾ ਹਿਸਾਬ ਹੀ ਕੋਈ ਨਹੀਂ। ਦੇਖੋ ਆਪਾਂ ਇਸ ਤਰ੍ਹਾਂ ਹੀ ਚੋਦਨੇ, ਚੱਲ ਉਹ ਦੂਜੀਆਂ ਬੱਚਾ ਲਾ ਕੇ ਚੋਦਾਂਗੇ।
ਬਹੁਤ ਵਧੀਆ ਆ ਵੇਖੋ, ਠੀਕ ਹੈ।
ਠੀਕ ਹੈ ਵੀਰੇ, ਠੀਕ ਹੈ, ਓਕੇ ਜੀ।
ਚੋਣ ਬਹੁਤ ਚੰਗੀ ਹੁਣ ਪਸਮੀ ਵੱਛੀ।
ਠੀਕ ਹੈ। ਤੇ ਇਹ ਸਤਵੰਜਾ ਦੀ ਕਿ ਛਪੰਜਾ ਦੀ?
ਸਤਵੰਜਾ ਦੀ।
ਸਤਵੰਜਾ ਦੀ। ਲਓ ਵੀ ਫਾਈਨਲ ਜਿਹੜੀ ਆ ਸਤਵੰਜਾ ਦੀ ਆ। ਇੱਧਰ ਇੱਕ ਸਿੰਗਾਂ ਵਾਲੀ ਆਪਾਂ ਤੁਹਾਨੂੰ ਵੈੜ ਦਿਖਾ ਦਿੰਨੇ ਆ। ਅਡਿੰਗ ਦੀ ਉਹ ਪਈ ਆ ਜ਼ਿਆਦਾ।
ਇਹੋ ਹੀ ਇਹੋ ਹੀ ਇਹੋ ਹੀ।
ਠੀਕ ਆ, ਠੀਕ ਆ।
ਇਹ ਕਾਹਲੀ ਪਈ ਜਾਂਦੀ ਜਾਣਾ।
ਮੈਂ ਤਾਂ ਸ਼ਾਇਦ ਆਂਦੀ ਹੋਵੇ ਪਹਿਲਾਂ ਮੈਨੂੰ ਵਿਖਾਉਣਾ ਸੀ, ਮੈਨੂੰ ਲਾਤਾ ਚੌਥੇ ਨੰਬਰ ਤੇ।
ਇਹ ਨਾ ਮੁੜ ਕੇ ਮੈਨੂੰ ਦੱਸਣ ਦਾ ਮੌਕਾ ਨਹੀਂ ਮਿਲਣਾ।
ਹਾਂ
ਇੱਕ ਤਾਂ ਹੁੰਦਾ ਮਤਲਬ ਕਿ ਬੰਦੇ ਨੇ ਕਹਿ ਦੇਣਾ ਸਾਢੇ ਸਾਢੇ ਪੰਜ ਤੋਂ ਛੇ ਫੈਂਡ ਹੁੰਦੀ ਜੀ ਇਹਦੀ।
ਹਾਂ, ਇਹਦੀ ਮਾਝੀ ਇਹ ਕਰਮਾਂ ਵਾਲੀ ਕੇ।
ਆ ਜਿਹੜਾ ਕੋਈ ਮਰਜ਼ੀ ਵੀਰ ਆਪਣੇ ਨਾਲ ਸੌਦਾ ਕਰੇ ਤੇ ਕਢਵਾ ਕੇ ਲੈ ਜੇ।
ਹਾਂ, ਬੱਚਾ ਇਹਦਾ ਕਿਹੜਾ?
ਆ ਆ ਵੱਛੀ ਇਹਦੀ
ਲਓ ਜੀ, ਆ ਬੱਚੀ ਡੱਬੀ ਇਸੇ ਬੈਠਦੀ ਆ।
ਸੀਲ ਸਾਊ ਇੱਕ ਨੰਬਰ ਦੀ, ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ।
ਹਾਂ, ਹੈ ਦੂਜੇ ਨੇ, ਦੂਜੇ।
ਹੈ ਦੂਜਨ ਖਾਸ਼
ਲਓ ਜੀ, ਖਾਸ ਦੂਜੇ ਸੂਬੇ ਆ। ਇਹ ਵੀ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਹੋਊਗਾ ਕੋਈ ਹਫ਼ਤੇ ਦੇ ਲਾਗੇ ਬੰਨੇ, ਕੋਈ ਬਾਰਾਂ ਕੁ ਲੀਟਰ ਦੁੱਧ ਹੋਊਗਾ ਇਹਦੇ ਕੋਲ ਇਸ ਵੇਲੇ।
ਹਫਤੇ ਦੀ ਦੁੱਧ ਇਸ ਵਕਤ।
ਆਹ ਦੁੱਧ ਪੰਦਰਾਂ ਕਿਲੋ ਵੱਛੀ ਕਰਾਊਗਾ, ਉਹਨਾਂ ਨੂੰ ਪਤਾ ਹਰਿਆ ਹਰਿਆ ਜੇ ਨਹੀਂ।
ਲਓ ਵੀ ਇਹ ਮੱਝ ਵਰਗੀ ਫਿਤਰਤ ਆ ਕਰਮ ਵਾਲੀ ਦੀ, ਠੀਕ ਆ ਜੀ। ਮੱਝ ਵਰਗਾ ਵਜਨ ਲੋਡ ਆ ਤੇ ਫਾਇੜ ਵੀ ਜਿਹੜੀ ਆ ਸ਼ੇਰਾ ਵੀਰਾਂ ਦਾ ਵੀ ਇਹਨਾਂ ਬਿਲਕੁਲ ਛੇ ਛੂ ਦੀ ਆ।
ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੀ ਵਿਖਾਓ।
ਵਿਖਾ ਦਿਓ, ਆ ਲੈ,
ਇਹ ਨਹੀਂ ਵੀ ਕੋਈ ਕੋਈ ਗੱਲਬਾਤ ਐ, ਚੋਣ ਭਾਵੇਂ ਵੰਗਾ ਪਾਓ ਤੇ ਭਾਵੇਂ ਨਾ ਪਾਓ,
ਇਹ ਤਾਂ ਜਿੱਥੇ ਖੜ ਗਈ ਕਰਮਾਂ ਵਾਲੀ ਵੇਖ ਲਾ ਉੱਥੇ ਹੈ।
ਏਡੀ ਚੋਣ ਚੰਗੀ ਹੈ।
ਲਓ ਵੀ ਸੋ ਆ ਬਸ ਬਸ।
ਬਾਕੀ ਇਹ ਆ ਵੀ ਹੈਗੀ ਮੈਂ ਹੀ, ਆਪਾਂ ਕਹਿ ਦਿੰਨੇ ਹਰ ਵਾਰੀ ਵੀ ਮੱਝਾਂ ਵਰਗੀ ਆ।
ਹਾਂ,
ਪੰਜ ਤੋਂ ਪਲੱਸ ਫੈਂਡ ਆਉਂਦੀ ਜੇ, ਸਾਢੇ ਪੰਜ ਆ ਜੇ, ਛੇ ਆ ਜੇ।
ਮੱਝਾਂ ਦੇ ਵਿੱਚ ਦੁੱਧ ਲੱਗੂ ਕਰਮਾਂ ਵਾਲੀ ਦਾ ਕੇ।
ਆ ਮੱਝਾਂ 'ਚ ਮੱਝਾਂ 'ਚ ਹੁਣ ਜਿਹਨੇ ਮੈਂ ਤੇ ਲੱਖ ਸਵਾ ਲੱਖ ਲਾਉਣਾ
ਲਓ ਵੀ ਠੀਕ ਆ। ਬਾਕੀ ਚਮਕ ਦਮਕ ਬਹੁਤ ਆ, ਪਿੰਡੇ ਦੀ ਸ਼ਾਈਨਿੰਗ ਸ਼ੂਨਿੰਗ ਬੜੀ ਆ। ਆ ਦੋ ਵਾਜੇ ਹੋਰ, ਠੀਕ ਆ। ਤੇ ਕੱਦ ਵੱਡਾ, ਸੋ ਕੱਦ ਵੱਡਾ, ਬਾਕੀ ਕ੍ਰਾਸ ਬਰੀਡ ਦੇ ਵਿੱਚ ਆ।
ਦੁੱਧ ਤੇ ਏਡੀ ਗਾਂ ਨੂੰ ਪੰਦਰਾਂ ਕਿਲੋ ਕੁਛ ਵੀ ਨਹੀਂ ਆਂਦਾ।
ਤੇ ਮਗਰ ਵੀ ਵੱਛੀ ਆ, ਇਹ ਵੀ ਵਾਧੇ ਵਾਲਾ ਪਲੱਸ ਪੁਆਇੰਟ ਆ ਵੀ ਚਲੋ ਮਗਰ ਬੱਚਾ ਜਿਹੜਾ ਫੀਮੇਲ ਕਾਫ ਆ।
ਵੱਛੀ ਬੜੀ ਚੰਗੀ ਪਾਈ, ਫਿਰ ਵੱਛੀ ਵਿਖਾਓ, ਵੇਖੋ ਵੱਛੀ ਕਿੱਡੀ ਟੌਪ ਦੀ ਹੈ।
ਹਾਂ ਹਾਂ,
ਹਰਤੇ ਦਾ ਉਹਦਾ ਬੱਚਾ ਫੜਾਂ ਉਹ ਲਾਲ ਗਾਂ ਦਾ।
ਓਕੇ ਸ਼ੇਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਤੇ ਸ਼ਾਹ ਜੀ ਜਿਸ ਤਰ੍ਹਾਂ ਫੈਂਡ ਫੁੰਡ ਆ, ਮੁੱਲ ਤਾਂ ਭਾਵੇਂ ਇਹਦਾ ਪਚਵੰਜਾ ਹੀ ਕਰ ਲਈਏ, ਤੇ ਸੰਤਾਲੀ ਹਜ਼ਾਰ ਦੀ ਹਾਂ ਨਾ ਦੇ ਅੱਜ ਇਹਨੇ ਦੀ ਦੇਣੀ ਹੈ।
ਹਾਂ, ਸੰਤਾਲੀ ਦੀ। ਲਓ ਜੀ, ਸੰਤਾਲੀ ਹਜ਼ਾਰ ਦੀ।
ਬਾਕੀ ਇਹ ਜਿਹੜੀ ਜਿਹੜੀ ਗੱਲ ਤੁਹਾਨੂੰ ਦੱਸਦੀ ਆ ਨਾ, ਉਹ ਪੱਥਰ ਤੇ ਲਈ ਗਿਆ ਫੈਂਡ ਆਪਣੀ ਇਥੋਂ ਕੋ ਕਢਾ ਕੇ ਲਿਆ ਜੇ ਤਸੱਲੀ।
ਹਾਂ, ਇੱਕ ਆਪਣੇ ਕੋਲ ਲਾਸਟ ਦੇ ਵਿੱਚ ਜਿਹੜੀ ਇਹ ਵੀ ਸੂਈ ਆ ਵੈੜ ਕ੍ਰੋਸ ਆ ਗਈ ਹਨਾ।
ਹਾਂਜੀ ਹਾਂਜੀ, ਸਾਹੀਵਾਲ ਕ੍ਰਾਸ।
ਤੇ ਠੀਕ ਆ ਭਰਾ, ਸਾਹੀਵਾਲ ਕ੍ਰੋਸ ਆ।
ਹਾਂਜੀ,
ਸੂਬਿਆਂ ਦੇ ਵਿੱਚ ਕਿਵੇਂ ਆ?
ਸੂਆ ਪਹਿਲਾ ਜੀ, ਪਹਿਲਣ ਗਰੰਟੀ ਨਾਲ, ਮਗਰ ਉਹ ਅੱਛੀ
ਪਹਿਲਾਂ ਨਹੀਂ ਆ, ਮਗਰ ਵੀ ਵੱਛੀ ਆ। ਲਓ ਜੀ, ਮਗਰ ਵੀ ਵੱਛੀ ਆ। ਮੈਨੂੰ ਲੱਗਦਾ ਵੀ ਆਈ ਅੱਜ ਹੀ ਆ, ਥੋੜੀ ਤਹਿ ਜੀ ਆ, ਕਿਤੇ ਸਫਰ ਸਫਰ ਚ ਆਈ ਆ।
ਆਈ ਅੱਜ ਹੀ ਆ, ਪੈਂਡੇ ਪੂੰਡੇ ਦਾ ਕਰਕੇ ਕਿ ਤਹਿ ਮਾਰੀ ਆ।
ਆ ਸਫਰ ਚ ਆਈ ਆ, ਥਕਾਵਟ ਥਕੂਵਟ ਜੀ ਬਣਾਈ ਆ ਹਨਾ।
ਹਾਂ,
ਤੇ ਇਹ ਦੋਸਤੋ ਕ੍ਰੋਸ ਬਰੀਡ ਦੇ ਵਿੱਚ ਆ, ਪਹਿਲਾ ਸੂਆ ਪਲੂਣ। ਤੇ ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਦੁੱਧ ਰਾਜਵੀਰ ਇਹਦੇ ਕੋਲ ਨੌ ਕਿਲੋ ਹੋਊਗਾ, ਅੱਠ ਨੌ ਕਿਲੋ ਹੀ ਹੋਊਗਾ।
ਨੌ ਕਿਲੋ। ਲਓ ਜੀ, ਨੌ ਕਿਲੋ ਦੁੱਧ ਇਸ ਵੈੜ ਦੇ ਥੱਲੇ।
ਮੈਂ ਤੁਹਾਨੂੰ ਐਵੇਂ ਆਖਾਂ ਜੇ ਆਖੋ ਤਾਂ ਇੱਥੇ ਆਪਾਂ ਧਾਰਾ ਮਾਰ ਦਿੰਨੇ।
ਕੋਈ ਨਹੀਂ, ਦੋ ਦੋ ਚਾਰ ਚਾਰ ਮਾਰ ਕੇ ਦਿਖਾ ਦਈਏ, ਕਿਉਂਕਿ ਬਹੁਤੇ ਭੈਣ ਭਰਾਵਾਂ ਨੂੰ ਹੁੰਦਾ ਵੀ ਲਾਲ ਰੰਗ ਆ ਜਾਂ ਸਾਹੀਵਾਲ ਆ ਜਾਂ ਸਾਹੀਵਾਲ ਕ੍ਰੋਸ ਕਿਆ, ਕੋਈ ਗਰਮ ਨਾ ਹੋਵੇ, ਠੀਕ ਆ।
ਲਓ
ਉਹ ਆਪਾਂ ਬਿਲਕੁਲ ਤੁਹਾਨੂੰ ਤਸੱਲੀ ਦੇ ਨਾਲ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਉਣੇ।
ਹੁਣ ਹੁਣ ਮਹਾ ਵੇਖ ਲਓ, ਅਗਲਾ ਆਂਦਾ ਨਾ ਵਿਹੜੇ ਦੇ ਵਿੱਚ ਖਿਲਾਰ ਕੇ ਰੱਸਾ ਸੁੱਟ ਦਿਓ, ਆ ਸੁੱਟਤਾ ਜੇ ਆਪਾਂ।
ਆਹੋ, ਆ ਸੁੱਟਤਾ ਜੇ, ਵੈੜ ਹੀ ਸੌਂ ਗਈ ਆ ਹੈਂ।
ਉਹ ਜਿਸ ਤਰ੍ਹਾਂ ਉਹ ਨਹੀਂ ਹੁੰਦਾ ਸੌਂਗੇ ਜੇ।
ਸੌਂ ਗਏ ਜੇ, ਇਹ ਵੀ ਸੌਂ ਗਈ ਹੋ।
ਆ ਲਓ ਜੀ, ਠੀਕ ਆ। ਆ ਲਓ ਵੀਰ, ਲਓ ਜੀ,
ਇੱਥੇ ਲਿਆਓ,
ਦਿਖਾ ਰਹੇ ਆਪਾਂ ਕ੍ਰਾਸ ਬਰੀਡ ਦੇ ਵਿੱਚ ਆ, ਠੀਕ ਆ।
ਗਾੜੀ ਬੰਦ ਗਏ ਦੇ।
ਸ਼ੇਰੇ ਵੀਰ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਸ਼ਾਹ ਜੀ ਬਿਲਕੁਲ ਜਾਇਜ਼ ਆ, ਇਹ ਚੌਂਤੀ ਹਜ਼ਾਰ ਦੀ ਹਾਂ ਤੇ ਨਾ, ਬਿਲਕੁਲ ਮੁਫਤ ਵਾਲਾ ਭਾ।
ਹਾਂਜੀ, ਛੋਟਾ ਛਾਟਾ ਕਰਕੇ ਚੌਂਤੀ ਦੀ।
ਇਹਨੇ ਦੀ ਤੋਕੜ, ਇਹਨੇ ਦੀ ਤੋਕੜ ਵੀ ਨਹੀਂ ਦੇਣੀ ਕਿਸੇ ਨੇ।
ਲਓ ਜੀ, ਚੌਂਤੀ ਹਜ਼ਾਰ ਦੀ। ਆਹ ਬਸ ਠੀਕ ਆ, ਠੀਕ ਆ।
ਬਾਕੀ ਅਗਲਾ ਸਾਂਭੂਗਾ ਤੇ ਦੁੱਧ ਪੀ ਲੂਗਾ ਆਪਣੇ ਘਰ ਦਾ, ਅੱਠ ਕਿਲੋ ਜਿਹੜਾ ਮਰਜ਼ੀ ਚੋ ਕੇ ਲੈ ਜਾ।
ਆ ਦਿਨ ਅੱਜ ਕਿੰਨੇ ਕਿੰਨੇ ਦਿਨ ਦੱਸੇ ਸੀਗੇ?
ਦਿਨ ਇਹਨੂੰ ਆਵੇ ਮੈਲਾ ਮਾਰਨ ਦੀ ਅਜੇ।
ਮੈਲਾ ਮਾਰਨ ਡਈ ਹੈ।
ਆਹ ਵੇਖੋ, ਆਹੋ ਅੱਠਾਂ ਦਸਾਂ ਦਿਨਾਂ ਦੀ ਸੂਈ ਹੋਊਗੀ।
ਹੋ ਗਏ ਕੋਈ ਦਸ ਬਾਰਾਂ ਦਿਨ ਹੈਂ? ਠੀਕ ਆ ਵੀਰ।
ਆਹੋ ਮੈਲਾ ਜੇ ਪੂਰੀ
ਲਓ ਵੀ ਕੋਈ ਦਸਾਂ ਕੁ ਦਿਨਾਂ ਦਾ ਆਈਡੀਆ, ਠੀਕ ਆ। ਤੇ ਅੱਜ ਪੈਂਤੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ ਇਹ ਲਾਸਟ ਤੋਂ ਲਾਸਟ, ਬਾਕੀ ਥਣ ਥੁਣ ਵਧੀਆ।
ਯਾਰ, ਹੋਰ ਛੋੜ ਕਰ ਦਾਂਗੇ ਚੌਂਤੀ ਹਜ਼ਾਰ ਦੀ ਜਾਨ ਦੇ ਯਾਰ।
ਲਓ ਜੀ, ਚੌਂਤੀ ਹਜ਼ਾਰ ਦੀ ਲੈ ਜਾਓ, ਠੀਕ ਆ।
ਹੋਰ ਦੱਸ
ਸੋ ਚੌਂਤੀ ਹਜ਼ਾਰ ਦੀ ਲੈ ਜਾਓ। ਸੋ ਇਹ ਅੱਜ ਕਿਸਾਨ ਵੀਰੋ ਜਿਹੜੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ ਨੇ, ਤਿੰਨ ਸੂਈਆਂ, ਦੋ ਗੱਭਣ, ਮਾਲ ਸਾਰਾ ਸਾਫ ਸੁਥਰਾ ਹੈ। ਬਾਕੀ ਮੇਰੇ ਵੀਰ ਕਰੋ ਸੰਪਰਕ ਤੇ ਕਰੋ ਗੱਲਬਾਤ। ਸ਼ੇਰੇ ਵੀਰ ਦੇ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਿਹਾ, ਬਾਕੀ ਸ਼ੇਰੇ ਵੀਰ ਕਰ ਦਿਓ ਸਾਂਝੇ ਨੰਬਰ।
ਨੰਬਰ ਆਪਣਾ ਉਹ ਹੀ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਹੈ ਜੀ।
ਹਾਂਜੀ, ਚਵਾਈਆਂ ਲਾ ਦੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ, ਠੀਕ ਹੈ ਜੀ। ਪੂਰੀ ਵੀਡੀਓ ਵੇਖੀ ਹੈ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਕਵਰੇਜ ਪਹੁੰਚ ਸਕੇ। ਧੰਨਵਾਦ, ਮਿਹਰਬਾਨੀ ਜੀ।